Two, one, two, one. Come on, everybody. Whoa!
ਉਹ ਕੁਝ ਵੀ ਕਰ ਕਰ ਸਕਦਾ ਮੈਂ ਉਹਨਾਂ ਨੂੰ, ਉਹ ਕਿਸੇ ਤਰ੍ਹਾਂ ਦਾ ਵੀ ਕਰੈਕਟਰ ਕਰ ਸਕਦਾ, ਕਿਸ ਤਰ੍ਹਾਂ ਦੇ ਵੀ ਕੱਪੜੇ, ਮਤਲਬ ਜੋ ਕੁਝ ਵੀ ਆ। ਔਰ ਉਹ ਨਖਰੇ ਨਹੀਂ ਕਰਦੇ ਕਿਉਂਕਿ ਉਹਨਾਂ ਦੇ ਅੰਦਰ ਅੱਗ ਬਹੁਤ ਆ, ਤੇ ਜਿਹੜਿਆਂ 'ਚ ਅੱਗ ਬਹੁਤ ਆ ਉਹ ਸਾਰੇ ਮੇਰੇ ਨਾਲ ਹੀ ਨੇ। ਇਸ ਕਰਕੇ ਮਤਲਬ ਗੱਲ ਉਹੀ ਆ ਵੀ ਅੱਗ ਬਹੁਤ ਆ, ਲਾ ਲਾ, ਜੇ ਸਾਡੇ ਚੁੱਲ੍ਹੇ ਨਾ ਨਾ ਮੱਚੇ ਤੇ ਫਿਰ ਤੁਹਾਡੇ ਮਹਿਲ ਮੱਚਣਗੇ।
ਹੈਲੋ ਹੈਲੋ ਗਿੱਲ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਇਹ ਤਾਂ ਮੇਰੇ ਸਵਾਲ ਦੀ ਵੇਟ ਹੀ ਰਹਿੰਦੀ ਆ।
Thank you ਜੀ। ਜੀ
ਆਈ ਸਟਿਲ ਰਿਮੈਂਬਰ, ਮੈਂ ਤੁਹਾਡੇ ਇੱਕ ਇੰਟਰਵਿਊ ਕੀਤਾ ਸੀਗਾ, ਤੁਸੀਂ ਮੈਨੂੰ ਕਿਹਾ ਕਿ ਅਹ, ਜਦੋਂ ਫਿਲਮ ਦੀ ਇੱਕ ਮੈਂ ਫੌਂਟ ਤੱਕ ਵੀ ਆਪ ਸੋਚਦਾ ਕਿ ਉਹ ਕਿਸ ਤਰੀਕੇ ਦੀ ਹੋਣੀ ਚਾਹੀਦੀ ਆ, ਤੇ daaro ਦੇ ਟਾਈਟਲ ਤੋਂ ਨਜ਼ਰ ਆਉਂਦਾ ਜਿਵੇਂ ਆਰ ਦੇ ਵਿੱਚੋਂ ਦਾਤੀ ਬਾਹਰ ਆਉਂਦੀ ਹੈ।
ਜੀ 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 ਬਿਲਕੁਲ।
ਹਲਕੀ ਇੱਕ ਝਲਕ ਨਜ਼ਰ ਆਈ ਤੁਹਾਡੇ ਕਿਰਦਾਰ ਦੀ।
ਜੀ।
ਤੁਸੀਂ ਕਹਿੰਦੇ ਅਕਸਰ ਮੈਂ ਰਾਤ ਨੂੰ ਸੋਚਦਾ, ਤੇ ਆਪਣਾ ਕਿਰਦਾਰ ਰਾਤ ਵੇਲੇ ਸੋਚਿਆ ਸੀਗਾ ਕਿ ਦਿਨ ਵੇਲੇ?
ਜੀ
ਕਿਉਂਕਿ ਸਸਪੈਂਸ ਛੱਡ ਦਿੰਦੇ ਤੁਸੀਂ।
ਹਾਂ ਬਿਲਕੁਲ, ਉਹ ਐਕਚੁਅਲੀ ਉਹ ਸ਼ੂਟ ਵੀ ਜਿਹੜਾ ਸੀ ਉਹ ਰਾਤ ਨੂੰ ਹੀ ਕੀਤਾ ਸੀ, ਪਰ ਉਹ ਮੇਰਾ ਕਿਰਦਾਰ ਨਹੀਂ ਸੀਗਾ। ਗੱਲ ਐਕਚੁਅਲੀ ਮੈਂ ਚਾਹੁੰਦਾ ਨਹੀਂ ਸੀ ਕਰਨਾ। ਮੈਂ ਹੋਰਾਂ ਡਾਇਰੈਕਟਰਾਂ ਦੀਆਂ ਫਿਲਮਾਂ 'ਚ ਕੀਤੇ ਆ ਕੰਮ। ਆਉਣ ਵਾਲੇ ਟਾਈਮ 'ਚ ਤੁਹਾਨੂੰ ਵੈਬ ਸੀਰੀਜ਼ 'ਚ, ਹਿੰਦੀ ਵੈਬ ਸੀਰੀਜ਼ 'ਚ ਵੀ ਮਿਲੂਗਾ। ਪੰਜਾਬ ਪਚਾਨਵੇਂ ਆ ਦਲਜੀਤ ਬਾਈ ਵਾਲੀ ਫਿਲਮ, ਉਹਦੇ 'ਚ ਵੀ ਮੇਰਾ ਕਾਫੀ ਇੱਕ ਜ਼ਬਰਦਸਤ ਕਰੈਕਟਰ ਆ, ਉਹ ਤੁਹਾਨੂੰ ਦੇਖਣ ਨੂੰ ਮਿਲੂਗਾ। ਆਪ ਮੈਂ ਇਸ ਕਰਕੇ ਨਹੀਂ ਕਰਦਾ ਹੁੰਦਾ ਕਿ ਮੈਂ ਜਮਾਂ ਹੀ ਨਹੀਂ ਕਿਸੇ ਤੇ ਛੱਡ ਸਕਦਾ। ਮਤਲਬ ਮੈਨੂੰ ਇਹ ਹੁੰਦਾ ਕਿ ਹਰ ਚੀਜ਼ ਨਿੱਕੀ ਨਿੱਕੀ ਮੈਂ ਆਪਣੇ ਨਜ਼ਰੀਏ ਤੋਂ ਸ਼ੂਟ ਕਰਾਂ। ਪਰ ਉਹ ਗੱਲ ਐਸੀ ਸੀਗੀ ਕਿ ਉਹਦੇ ਫਾਦਰ ਦੀ ਗੱਲ ਹੁੰਦੀ ਆ ਕਿ ਜਦੋਂ ਹਾਰ ਗਿਆ ਉਦੋਂ ਦਾ ਪਾਠ ਹੀ ਕਰੀ ਜਾਂਦਾ, ਤੇ ਮੈਨੂੰ ਉਸ ਟਾਈਮ ਔਰ ਦਿਨੇ ਵੀ ਕੋਈ ਕਰੈਕਟਰ ਇਦਾਂ ਦਾ ਲੱਭਿਆ ਨਹੀਂ। ਫਿਰ ਮੈਂ ਸੋਚ ਲਿਆ ਥੋੜਾ ਜਿਹਾ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਇਹ ਕਰੈਕਟਰ ਆ ਜਿਹੜਾ ਇੱਕ ਹੀ ਇਹਦਾ ਸੀਨ ਆਉਣਾ ਹੈਗਾ, ਮੈਂ ਕਰ ਲੂੰਗਾ, ਤੇ ਉਹ ਓਨਾ ਹੀ ਹੈ। ਤੇ ਇਸ ਕਰਕੇ ਉਹਦੇ ਉਹ ਉਹ ਬਸ ਇੱਕ ਗੱਲ ਸੀਗੀ, ਸਿਕੰਦਰ ਸੰਧੂ ਦਾ ਬਾਪ ਦਿਖਾਉਣਾ ਸੀਗਾ, ਤੇ ਮੈਂ ਲੱਗਦਾ ਆਪਣੇ ਸਰੂਪ ਕਰਕੇ।
ਤੁਸੀਂ ਤੁਸੀਂ ਗੀਤਕਾਰੀ ਤੋਂ ਡਾਇਰੈਕਸ਼ਨ ਵਾਲੇ ਪਾਸੇ ਆਏ ਹੋ। ਜਿਹੜਾ ਸ਼ਬਦ ਮੈਂ ਯੂਜ਼ ਕਰਨ ਲੱਗਾ, ਮੈਨੂੰ ਲੱਗਦਾ ਗਲਤ ਨਹੀਂ ਹੈਗਾ ਕਿ ਤੁਹਾਨੂੰ ਵੀ ਅੰਦਰ ਐਕਟਿੰਗ ਦਾ ਕੀੜਾ ਹੈਗਾ ਨਾਲ?
ਨਹੀਂ ਨਹੀਂ, ਤੁਹਾਨੂੰ ਬਹੁਤ ਇਹ ਗਲਤ ਫਹਿਮੀ ਹੈ। ਮੈਂ ਬਹੁਤ ਜ਼ਬਰਦਸਤ ਐਕਟਰ ਰਿਹਾ ਰੰਗਮੰਚ ਦਾ। ਟੋਨੀ ਬਾਤਿਸ਼ ਭਾਜੀ ਦਾ ਨਾਂ ਲਿਆ ਨਾ ਮੈਂ ਜਿੰਨਾਂ ਦਾ, ਉਹਨਾਂ ਦਾ ਮੈਂ ਐਕਟਰ ਹੀ ਸੀਗਾ। ਕੀੜਾ ਮੈਨੂੰ ਕਿਸੇ ਚੀਜ਼ ਦਾ ਨਹੀਂ ਆ, ਹਰ ਚੀਜ਼ ਮੇਰੇ ਮੈਨੂੰ ਮੇਰੇ ਅੰਦਰ ਆ ਇੱਥੇ।
ਇਸ ਕਰਕੇ ਉਹ ਮੈਂ ਜੋ ਕਰਨਾ ਚਾਹੁੰਦਾ ਉਹ ਮੈਂ ਕੀਤਾ। ਜੇ ਮੈਂ ਚਾਹੁੰਦਾ ਤਾਂ ਫਿਲਮਾਂ 'ਚ ਐਜ਼ ਏ ਐਕਟਰ ਵੀ ਆ ਸਕਦਾ ਸੀ, ਪਰ ਮੈਂ ਸੱਤ ਸਾਲ ਦੀ ਉਮਰ 'ਚ ਇਹ ਗੱਲ ਸੋਚ ਲਈ ਸੀਗੀ ਜਦੋਂ ਸ਼ੋਲੇ ਦੇਖੀ ਆ ਕਿ ਫਿਲਮ ਬਣਾਉਣੀ ਹੈ। ਬਾਪੂ ਤੋਂ ਪੁੱਛਿਆ ਕਿ ਫਿਲਮ ਬਣਾਉਂਦਾ ਕੌਣ ਆ, ਇਹ ਨਹੀਂ ਸੋਚਿਆ ਕਿ ਵੀਰੂ ਜਾਂ ਜੈ ਵਾਂਗੂ ਮੈਂ ਐਕਟਿੰਗ ਦਾ ਕਰੂੰਗਾ, ਜਦੋਂ ਕਿ ਮੈਂ ਜਵਾਨੀ ਦੇ ਵਿੱਚ ਟੋਨੀ ਬਾਤਿਸ਼ ਭਾਜੀ ਦਾ ਬਹੁਤ ਮੇਨ ਐਕਟਰ ਸੀਗਾ ਔਰ ਬਹੁਤ ਵੱਡੇ ਵੱਡੇ ਨਾਟਕ ਉਹਨਾਂ ਦੀ ਛਤਰ ਛਾਇਆ 'ਚ ਕੀਤੇ। ਪਰ ਮੈਂ ਸਿਨੇਮੇ ਨੂੰ ਹਮੇਸ਼ਾ ਹੀ ਐਂ ਦੇਖਦਾ ਕਿ ਮੈਂ ਫਿਲਮ ਲਿਖਾਂ ਤੇ ਫਿਲਮ ਬਣਾਵਾਂ, ਕਿਉਂਕਿ ਮੈਂ ਉਹ ਦੁਨੀਆ ਸਿਰਜਣੀ ਚਾਹੁੰਦਾ ਹੁੰਦਾ ਜਿਹੜੀ ਮੇਰੇ ਜ਼ਿਹਨ 'ਚ ਹੁੰਦੀ ਹੈ। ਐਕਟਰ ਆ ਜਿਹੜੇ ਉਹ ਉਹਦਾ ਹਿੱਸਾ ਨੇ, ਉਹ ਪੂਰੀ ਦੁਨੀਆ ਨਹੀਂ ਸਿਰਜ ਸਕਦੇ, ਉਹਨੂੰ ਡਾਇਰੈਕਟਰ ਹੀ ਸਿਰਜ ਸਕਦਾ। ਸਿਨੇਮਾ ਜਿਹੜਾ ਉਹ ਡਾਇਰੈਕਟਰ ਦਾ ਮਾਧਿਅਮ ਆ। ਇਸ ਕਰਕੇ ਕੁਦਰਤ ਨੇ ਚਲੋ ਮੇਰੇ ਨੂੰ ਥੋੜੀ ਇਹ ਕਪੈਸਿਟੀ ਦਿੱਤੀ ਕਿ ਮੈਂ ਫਿਲਮ ਲਿਖ ਸਕਦਾ ਤੇ ਬਣਾ ਸਕਦਾ, ਇਸ ਕਰਕੇ ਮੇਰਾ ਸੁਪਨਾ ਸਾਕਾਰ ਹੋਇਆ। ਇਹਦੇ ਲਈ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਕੁਦਰਤ ਦਾ। ਬਾਕੀ ਕੀੜਾ ਕੂੜਾ ਕੋਈ ਨਹੀਂ ਆਪਾਂ ਨੂੰ ਕਿਸੇ ਗੱਲ ਦਾ ਵੀ ਨਹੀਂ, ਕਿਉਂਕਿ ਜਿਹੜਾ ਕੰਮ ਕੀਤਾ ਆਪਾਂ ਤੀਰ ਲਾ ਕੇ ਕੀਤਾ ਨਿਸ਼ਾਨੇ ਤੇ।
ਬਹੁਤ ਸ਼ੁਕਰੀਆ ਜੀ, ਬਹੁਤ ਮਿਹਰਬਾਨੀ।
Thank you ਜੀ।
ਗਿੱਲ ਸਾਹਿਬ, ਇੱਕ ਆਖਰੀ ਸਵਾਲ ਆ ਜੀ।
ਜੀ।
ਮੇਰਾ
ਤੇਰੇ ਤੇਰੇ ਤੋਂ ਭਰਾਵਾ ਬਹੁਤ ਡਰ ਲੱਗਦਾ ਮੈਨੂੰ, ਤੂੰ ਪਤਾ ਨਹੀਂ ਕਦੋਂ ਕਿਹੜੀ ਰੀਲ ਬਣਾ ਕੇ ਵਾਇਰਲ ਕਰ ਦੇਣੀ ਹੈ ਮੇਰੀ।
ਨਹੀਂ ਨਹੀਂ, ਇਹ ਨਹੀਂ ਕਰਦੇ।
ਆਹੋ ਆਹੋ।
ਗਿੱਲ ਸਾਹਿਬ, ਅੱਜ ਦੇ ਅੱਜ ਦੇ ਦੌਰ ਦੇ ਵਿੱਚ ਜਿੱਥੇ ਇੱਕ ਕ੍ਰਾਈਸਿਸ ਦੇ ਵਿੱਚੋਂ ਅਸੀਂ ਸਾਰੇ ਗੁਜ਼ਰੇ ਹਾਂ, ਖਾਸ ਤੌਰ ਦੇ ਉੱਤੇ ਸਾਡੀਆਂ ਧੀਆਂ ਜਿਹੜੇ ਕਲਚਰ ਦੇ ਵੱਲ ਜਾ ਰਹੀਆਂ ਨੇ, ਵੱਧ ਰਹੀਆਂ ਨੇ, ਵੱਡੀ ਚਿੰਤਾ ਪੰਜਾਬ ਦੀ ਸਤਾ ਰਹੀ ਆ।
ਜੀ ਜੀ।
ਪਹਿਲਾਂ ਸਾਡੇ ਸਕੂਲਾਂ 'ਚ ਇਤਿਹਾਸ ਪੜ੍ਹਾਇਆ ਜਾਂਦਾ ਸੀਗਾ, ਜਿਹੜੀਆਂ ਗਾਥਾਵਾਂ ਸਾਨੂੰ ਦੱਸੀਆਂ ਜਾਂਦੀਆਂ ਸੀ, ਝਾਂਸੀ ਦੀ ਰਾਣੀ ਦਾ ਜ਼ਿਕਰ ਹੁੰਦਾ ਸੀ, ਕਲਪਨਾ ਚਾਵਲਾ ਦਾ ਜ਼ਿਕਰ ਹੁੰਦਾ ਸੀ, ਮਾਈ ਭਾਗੋ ਦਾ ਜ਼ਿਕਰ ਹੁੰਦਾ ਸੀਗਾ।
ਜੀ।
ਪਰ ਅੱਜ ਜਿਹੜੀਆਂ ਡਾਂਸ ਰੀਲਾਂ ਚੱਲ ਪਈਆਂ, ਸੋਸ਼ਲ ਮੀਡੀਆ ਨੇ ਜਿਹੜਾ ਸਾਡੇ ਯੂਥ ਨੂੰ ਇੱਕ ਪਾਸੇ ਡਿਵਰਟ ਕਰਤਾ, ਉਸ ਦੌਰ ਦੇ ਵਿੱਚ daaro ਨੂੰ ਤੁਸੀਂ ਕਿੱਥੇ ਖੜਾ ਦੇਖਦੇ ਹੋ ਤੇ daaro ਕਿੰਨਾ ਕੁ ਇਫੈਕਟ ਪਾਵੇਗੀ? ਮੈਂ ਤੁਹਾਡੇ ਜਜ਼ਬਾਤ ਜਾਣਨਾ ਚਾਹੁੰਦਾ, ਤੁਹਾਡਾ ਵਿਜ਼ਨ ਜਾਣਨਾ ਚਾਹੁੰਦਾ। ਵੈਸੇ ਇਹ ਦੋ ਐਪੀਸੋਡ ਬਹੁਤ ਕੁਝ ਕਲੀਅਰ ਕਰ ਚੁੱਕੇ ਨੇ, ਕਿਉਂਕਿ ਜੋ ਕਰੈਕਟਰ ਤੁਸੀਂ ਔਰਤਾਂ ਦੇ ਦੇ ਵਿੱਚ ਦਿਖਾਏ ਨੇ, ਖਾਸ ਕਰਕੇ ਭੈਣਾਂ ਧੀਆਂ ਕਿਵੇਂ ਅੱਗੇ ਹੋ ਕੇ ਅਗਵਾਈ ਕਰ ਸਕਦੀਆਂ, ਖਾਸ ਤੌਰ ਤੇ ਜਿੱਥੇ ਕਈ ਵਾਰ ਮਰਦ ਵੀ ਕੰਮ ਨਹੀਂ ਆ ਸਕਦਾ, ਉੱਥੇ ਇੱਕ ਔਰਤ ਕੰਮ ਕੱਢ ਦਿੰਦੀ ਆ। ਇਹ ਬਹੁਤ ਵੱਡਾ ਮੈਸੇਜ ਮੈਨੂੰ ਇਹ ਦੋ ਐਪੀਸੋਡਾਂ ਦੇ ਵਿੱਚ ਮਿਲਿਆ।
ਹਾਂਜੀ, ਤੁਸੀਂ ਪੂਰਾ ਅਗਲੇ ਛੇ ਐਪੀਸੋਡ ਵੀ ਦੇਖਿਓ। ਪਰ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਨਾ ਕਿ daaro ਕਿੱਥੇ, daaro ਖੁਦ ਹੀ ਦੱਸ ਰਹੀ ਹੈ ਕਿ daaro ਕਿੱਥੇ ਖੜੀ ਹੈ। daaro ਦੱਸ ਰਹੀ ਹੈ, ਜਦੋਂ daaro ਦੇ ਵੀਡੀਓ ਬਣਾਏ ਜਾ ਰਹੇ ਨੇ, daaro ਦੇ ਡਾਇਲੌਗਾਂ ਤੇ ਇਹ ਬਣਾਏ ਜਾ ਰਹੇ ਨੇ ਕਿ ਬੰਦੂਕ ਵੀ ਇਸਤਰੀ ਲਿੰਗ ਹੁੰਦੀ ਹੈ, ਜਾਂ ਕਿ ਗੱਲ ਰੰਗ ਬਰੰਗੇ ਕਾਗਜ਼ਾਂ ਦੀ ਨਹੀਂ ਕਾਲੇ ਲੋਹੇ ਦੀ ਆ ਜਿਹੜਾ ਇਸ ਦੁਨੀਆ ਤੋਂ ਮਨਾਉਣਾ। daaro ਖੁਦ ਦੱਸ ਰਹੀ ਹੈ। daaro ਇਹ ਗੱਲ ਦੱਸ ਰਹੀ ਹੈ ਕਿ ਜਿਵੇਂ ਬੰਦਿਆਂ ਖਾਤਰ ਇੱਕ ਘੈਂਟ ਸਿਨੇਮਾ ਅਸੀਂ ਮੈਂ ਮੁੰਡਿਆ ਮੁੰਡਾ ਪਾਤਰ ਲੈ ਕੇ ਜਾ ਜੋਰਾ ਬਣਾਇਆ ਸੀ, ਤਾਂ ਉਹ ਮੇਰੇ ਡਾਇਲੌਗ ਜਿਹੜੇ ਅੱਜ ਤੱਕ ਚੱਲੇ, ਦੀਪ ਵੀਰੇ ਦੇ ਮੂੰਹੋਂ ਜਚੇ ਬਹੁਤ। ਉਸੇ ਤਰੀਕੇ ਨਾਲ ਜੇ ਕੁੜੀਆਂ ਲਈ ਮੈਂ ਕੋਈ ਗੱਲ ਕਰ ਸਕਿਆ ਤਾਂ ਮੈਂ daaro ਕੀਤੀ ਹੈ, ਮੈਂ ਪਹਿਲਾਂ ਵੀ ਤੁਹਾਨੂੰ, ਔਰ ਸਾਰਿਆਂ ਨੇ ਇਹਨੂੰ ਐਪਰੀਸ਼ੀਏਟ ਕੀਤਾ। ਅੱਜ ਆਪਾਂ ਜਿੱਥੇ ਖੜੇ ਆ ਉਹ ਇਸ ਕਰਕੇ ਹੀ ਖੜੇ ਆ ਕਿ daaro ਆਪਾਂ ਨੂੰ ਇੱਥੋਂ ਤੱਕ ਲੈ ਆਈ। ਔਰ daaro ਦਾ ਕਰੈਕਟਰ ਸੱਚਮੁੱਚ ਜਿਹੜਾ ਤੁਸੀਂ ਦੇਖਿਆ ਉਹ ਸਿਰਫ ਵੀਹ ਪਰਸੈਂਟ ਆ ਹਲੇ ਤੱਕ, ਅੱਸੀ ਪਰਸੈਂਟ ਅਗਲੇ ਛੇ ਐਪੀਸੋਡਸ ਦੇ ਵਿੱਚ ਆ daaro। daaro ਕਿਵੇਂ ਗੱਲ ਕਰਦੀ ਆ ਮੁੰਡਿਆਂ ਨਾਲ, ਕਿਵੇਂ ਲੜਦੀ ਆ ਜਿਹੜੇ ਉਹਨੂੰ ਛੇੜਦੇ ਨੇ, ਉਹਦੇ ਨਾਲ ਬਦਤਮੀਜ਼ੀ ਕਰਦੇ ਨੇ, ਜਾਂ ਉਹਦੀ ਇੱਕ ਸਹੇਲੀ ਵੀ ਆਹੀ ਵੀਡੀਓ ਬਣਾ ਕੇ ਕਿਵੇਂ ਉਹਨੂੰ ਉਹ ਬਲੈਕਮੇਲ ਕਰਦਾ, ਤਾਂ ਉਹ ਉਸ ਮੁੰਡੇ ਨਾਲ ਇਹ ਕੀ ਕਰਦੀ ਹੈ। ਇਸ ਕਰਕੇ ਉਹ ਖੁਦ ਵੀ ਕਹਿੰਦੀ ਹੈ ਕਿ ਮੈਂ ਕੁੜੀਆਂ ਦੀਆਂ ਅੱਖਾਂ ਦੇ ਵਿੱਚ ਹੰਝੂ ਨਹੀਂ, ਅੰਗਿਆਰੇ ਦੇਖਣਾ ਚਾਹੁੰਦੀ। ਉਹ ਜੋ ਕੁਝ ਦੱਸ ਰਹੀ ਆ daaro, ਉਹ ਤੁਹਾਨੂੰ ਕਈ ਵਾਰ ਕੀ ਹੁੰਦਾ ਕਿ ਤੁਸੀਂ ਸੁਚੇਤ ਰੂਪ ਦੇ ਵਿੱਚ ਕੋਈ ਸਿੱਖਿਆ ਨਹੀਂ ਦੇ ਰਹੇ ਹੁੰਦੇ, ਪਰ ਦਰਸ਼ਕ ਦੇ ਮਨ 'ਚ ਅਚੇਤ ਰੂਪ 'ਚ ਹੀ ਇਹ ਚਲੀ ਜਾਂਦੀ ਹੈ ਕਿ ਕੋਈ ਨਾ ਕੋਈ ਤਾਂ ਇਹ ਸੋਚੂਗਾ ਕਿ ਯਾਰ ਇਕੱਲੇ ਵੀਡੀਓ ਬਣਾਉਣੇ ਜਾਂ ਨੱਚ ਗਾ ਕੇ ਰੀਲਾਂ ਬਣਾਉਣੀਆਂ ਤਾਂ ਜ਼ਰੂਰੀ ਨਹੀਂ ਯਾਰ, ਗੱਲ ਐਂ ਵੀ ਕੀਤੀ ਜਾ ਸਕਦੀ ਹੈ ਜਿਵੇਂ daaro ਕਰਦੀ ਹੈ। ਇਸ ਕਰਕੇ ਆ ਉਹ ਗੱਲ।
ਜਿਵੇਂ ਮੁੰਡਿਆਂ ਨੇ ਐਕਟਰਾਂ ਨੂੰ ਫੋਲੋ ਕੀਤਾ, ਮੈਨੂੰ ਲੱਗਦਾ ਕੁੜੀਆਂ ਵੀ ਹੁਣ daaro ਵਰਗੇ ਕਿਰਦਾਰਾਂ ਨੂੰ ਫੋਲੋ ਕਰਦੀਆਂ ਤੇ ਉਹ ਸੋਸ਼ਲ ਮੀਡੀਆ ਤੇ ਅਜਿਹੇ ਇਫੈਕਟ ਕਰਨਗੇ।
ਬਿਲਕੁਲ ਬਿਲਕੁਲ, ਇੱਥੋਂ ਤੱਕ ਇਹੀ ਆ ਜੀ। ਜੀ ਇਹ ਸਾਡੀ ਖੁਸ਼ਕਿਸਮਤੀ ਆ, ਇਹਦੇ 'ਚ ਸਾਡਾ ਕੋਈ ਨਹੀਂ, ਇਹਦੇ 'ਚ ਦਰਸ਼ਕਾਂ ਦਾ, ਤੁਹਾਡਾ ਪ੍ਰੈਸ ਦਾ, ਜਿਹਨੇ ਇਹ ਫਿਲਮ ਲੋਕਾਂ ਤੱਕ ਪਹੁੰਚਾਈ, ਆਪਣਾ kableone ਦੀ ਟੀਮ ਦਾ, ਸਭ ਦਾ ਯੋਗਦਾਨ ਆ। ਅਸੀਂ ਜੋ ਬਣਾ ਕੇ ਬੈਠੇ ਸੀ, ਕਿਉਂਕਿ ਸਾਡੇ ਬਾਰੇ ਤਾਂ ਮਤਲਬ ਜਿੰਨਾ ਚਿਰ ਉਹ ਰਿਲੀਜ਼ ਨਹੀਂ ਹੋਈ ਸਾਨੂੰ ਬਹੁਤ ਕੁਝ ਸੁਣਨਾ ਪਿਆ, ਪਰ ਹੁਣ ਅਸੀਂ ਚੰਗੇ ਦਿਨਾਂ 'ਚ ਆ ਔਰ ਅਸੀਂ ਜਿੱਤੇ ਵੀ ਆ, ਇਸ ਕਰਕੇ ਅਸੀਂ ਉਹ ਨੈਗੇਟਿਵ ਗੱਲਾਂ ਨਹੀਂ ਕਰਨੀਆਂ, ਪਰ ਅਸੀਂ ਬਹੁਤ ਕੁਝ ਝੱਲਿਆ ਇਹਨਾਂ ਦਿਨਾਂ ਨੂੰ ਦੇਖਣ ਲਈ। ਔਰ daaro ਜਦੋਂ ਤੁਸੀਂ ਪੂਰੀ ਦੇਖੋਗੇ ਤਾਂ ਤੁਹਾਨੂੰ ਆਪਣੇ ਆਪ ਹੀ ਕਲੀਅਰ ਹੋ ਜਾਊਗਾ ਕਿ ਜਿਹੜਾ ਤੁਸੀਂ ਸਵਾਲ ਕੀਤਾ ਉਹਦਾ ਕੀ ਜਵਾਬ ਦੇਵਾਂਗਾ ਮੈਂ। ਜੀ,
ਜੀ, ਸਤਿ ਸ਼੍ਰੀ ਅਕਾਲ ਗਿੱਲ ਸਾਹਿਬ। ਆ ਇੱਧਰ ਜੀ।
ਸਤਿ ਸ਼੍ਰੀ ਅਕਾਲ ਜੀ। ਜੀ
ਜੀ, ਮੇਰਾ ਨਾਮ ਸੁਹੇਲ ਖਾਨ ਆ ਤੇ ਫੇਮਸ ਪੰਜਾਬ ਟੀਵੀ ਤੋਂ।
ਹਾਂਜੀ ਹਾਂਜੀ ਜੀ ਜੀ
ਮੈਂ daaro ਡਾਇਰੈਕਟ ਤੁਸੀਂ ਕੀਤੀ ਆ, ਨਾਲ ਨਾਲ ਤੁਸੀਂ ਗੀਤਕਾਰ ਵੀ ਹੋ, ਇਸ ਕਰਕੇ ਮੈਂ ਤੁਹਾਡੇ ਨਾਲ ਇਹ ਗੱਲ ਕਰ ਰਿਹਾ ਹਾਂ ਕਿ ਮੈਂ ਤੁਸੀਂ ਨੋਟਿਸ ਕੀਤਾ ਹੋਊਗਾ, ਮੈਂ ਅਕਸਰ ਆਪਣੇ ਇੰਟਰਵਿਊਜ਼ ਦੇ ਵਿੱਚ ਕਹਿਣਾ ਆ ਕਿ ਅ, ਜੋ ਸਾਡਾ ਮਿਊਜ਼ਿਕ ਆ ਉਹ ਬਹੁਤ ਵੱਡਾ ਆ ਪੂਰੇ ਹਿੰਦੁਸਤਾਨ ਦੇ ਵਿੱਚ।
ਜੀ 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 ਜੀ
ਪੰਜਾਬ ਦਾ ਮਿਊਜ਼ਿਕ ਬਹੁਤ ਵੱਡਾ ਆ।
ਜੀ
ਸਿੱਧੂ ਮੂਸੇਵਾਲਾ ਬਾਈ, ਦਿਲਜੀਤ ਬਾਈ, ਕਰਨ ਔਜਲਾ ਬਾਈ, ਇਹਨਾਂ ਦੇ ਗਾਣੇ ਅਸੀਂ ਇੰਨੇ ਇੰਜੋਏ ਕਰਦੇ ਹਾਂ।
ਜੀ
ਔਰ ਰੀਸੈਂਟ ਧੁਰੰਦਰ ਫਿਲਮ ਦੇ ਵਿੱਚ ਸਦੀਕ ਸਾਹਿਬ ਦਾ ਗਾਣਾ ਆਇਆ ਆ, ਉਹ ਇਹ ਸਾਬਿਤ ਕਰਦਾ ਹੈ ਕਿ ਗੀਤ ਇਹ ਨਹੀਂ ਹੈਗਾ ਕਿ ਆ ਗਿਆ, ਰਿਲੀਜ਼ ਹੋ ਗਿਆ, ਸੁਣ ਲਿਆ ਤੇ ਗਿਆ।
ਜੀ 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 ਜੀ
ਗੀਤ ਸਾਡੇ ਪੰਜਾਹ ਸਾਲ ਤੱਕ ਵੀ ਜਿ- ਜਿਉਂਦੇ ਰਹਿੰਦੇ ਆ, ਹਨਾ?
ਬਿਲਕੁਲ
ਤੇ ਗੀਤਕਾਰ ਹੋਣ ਦੇ ਕਰਕੇ ਮੈਂ ਤੁਹਾਡੇ ਤੋਂ ਸਵਾਲ ਪੁੱਛਿਆ ਇਹ, ਤੇ ਸਾਡੇ ਸਾਰਿਆਂ ਲਈ ਇਹ ਬਹੁਤ ਮਾਣ ਵਾਲੀ ਗੱਲ ਹੈ ਕਿ ਅਸੀਂ ਪੰਜਾਬ ਤੋਂ ਆ ਤੇ ਜਿੱਥੇ ਦਾ ਮਿਊਜ਼ਿਕ, ਜਿੱਥੇ ਦੀਆਂ ਗੱਲਾਂ ਅਮਰ ਨੇ, ਕਦੇ ਮਰਨੀਆਂ ਨਹੀਂ, ਜਿਉਂਦੀਆਂ ਰਹਿਣਗੀਆਂ ਅਕਸਰ ਸਦੀਆਂ ਤੱਕ।
ਜੀ, ਬਿਲ ਬਿਲਕੁਲ ਬਿਲਕੁਲ ਜੀ, ਬਿਲਕੁਲ ਸਹੀ ਕਿਹਾ ਤੁਸੀਂ। ਔਰ ਮੈਂ ਇੱਥੇ ਗੀਤਾਂ ਦੀ ਵੀ ਥੋੜੀ ਜਿਹੀ ਪਬਲਿਸਿਟੀ ਕਰ ਹੀ ਦੇਵਾਂ। ਸਤਾਰਾਂ ਕਿੰਨੀ ਤਰੀਕ ਹੋ ਗਈ, ਅਠਾਰਾਂ ਤਰੀਕ ਨੂੰ ਆਪਣਾ ਗੀਤ ਅਮਰਿੰਦਰ ਵੀਰ ਦੇ ਬੇਟਿਆਂ ਦੀ ਕੈਸੇਟ ਆ ਰਹੀ ਆ, ਉਹ ਪੈਗਾਮ ਜਿਹੜਾ ਮੇਰਾ ਲਿਖਿਆ ਹੋਇਆ ਗਾਣਾ ਸੀਗਾ, ਜੇ ਮਿਲੇ ਉਹ ਕੁੜੀ ਤਾਂ ਕਦੇ ਕਹਿਣਾ ਉਸਨੂੰ, ਉਹਦਾ ਇੱਕ ਸੈਕੰਡ ਵਰਜਨ ਅਸੀਂ ਰਿਕਾਰਡ ਕੀਤਾ ਹਨਾ, ਦੁਬਾਰਾ ਉਹਨੂੰ ਲਿਖਿਆ ਮੈਂ, ਅਮਰਿੰਦਰ ਨੇ ਗਾਇਆ, ਉਹ ਐਲਬਮ 'ਚ ਅਠਾਰਾਂ ਤਰੀਕ ਨੂੰ ਉਹ ਰਿਲੀਜ਼ ਹੋ ਰਿਹਾ। ਔਰ ਸਿੱਲੀ ਸਿੱਲੀ ਹਵਾ ਨੂੰ ਪੱਚੀ ਸਾਲ ਹੋ ਗਏ, ਉਹ ਦੋ ਹਜ਼ਾਰ ਚ ਰਿਲੀਜ਼ ਹੋਇਆ ਸੀ, ਦੋ ਹਜ਼ਾਰ ਪੱਚੀ ਹੋ ਗਿਆ ਨਾ। ਤੇ ਸਿੱਲੀ ਸਿੱਲੀ ਹਵਾ ਰੀਬਰਥ ਵੀ ਮੈਂ ਰਿਕਾਰਡ ਕੀਤਾ ਹੰਸ ਭਾਈ ਦੀ ਆਵਾਜ਼ 'ਚ, ਉਹ ਵੀ ਬਹੁਤ ਜਲਦ ਇਸੇ ਸਾਲ ਹੀ ਰਿਲੀਜ਼ ਹੋ ਰਿਹਾ, ਉਹ ਵੀ ਬਿਲਕੁਲ ਨਵਾਂ ਗੀਤ ਬਣਾਇਆ ਹੈਗਾ ਅਸੀਂ। ਇਸ ਕਰਕੇ ਗੀਤਕਾਰੀ ਆ ਜਿਹੜੀ ਉਹ ਸਾਡਾ ਮਾਣ ਹੈ, ਔਰ ਸਾਡੇ ਤੋਂ ਜਿਹੜੇ ਵੱਡੇ ਨੇ ਉਹਨੂੰ, ਚਾਹੇ ਉਹ ਗਾਇਕ ਨੇ ਚਾਹੇ ਉਹ ਗੀਤਕਾਰ ਨੇ, ਉਹਨਾਂ ਦਾ ਮਾਣ ਸਾਡੇ ਤੋਂ ਵੀ ਵੱਡਾ, ਇਸ ਕਰਕੇ ਉਹ ਪੂਰੀ ਦੁਨੀਆ ਦੇ ਵਿੱਚ ਉਹ ਵੀ ਸੁਣੇ ਜਾਂਦੇ ਨੇ, ਨਾਲ ਸਾਡੇ ਵਰਗੇ ਵੀ ਸੁਣੇ ਜਾਂਦੇ ਨੇ। ਇਹ ਬਹੁਤ ਖੁਸ਼ੀ ਦੀ ਗੱਲ ਹੈ। ਹਾਂਜੀ, ਤੇ
Thumbnail Daaro ਦੀ ਲਾਓ।
ਤੇ ਮੈਨੂੰ ਪਤਾ ਤੁਸੀਂ ਅਮਰਿੰਦਰ ਦੇ ਬਹੁਤ ਫੈਨ ਹੋ, ਤੇ ਬਹੁਤ ਸਾਰੇ ਲੋਕ, ਤਕਰੀਬਨ ਸਾਰੇ ਹੀ ਫੈਨ ਨੇ। ਅਮਰਿੰਦਰ ਇੱਕ ਇਹੋ ਜਿਹਾ ਗਾਇਕ ਆ, ਇਹੋ ਜਿਹਾ ਐਕਟਰ ਆ ਜਿਹਦੇ ਜਿਹੜਾ ਨੋ ਹੇਟਰਸ ਜਿਹਨੂੰ ਕਹਿੰਦੇ ਹੁੰਦੇ ਆ ਨਾ, ਉਹ ਜ਼ੀਰੋ ਹੇਟਰ ਵਾਲਾ ਹੈਗਾ।
ਕਹਿੰਦੇ ਧੁਰੰਦਰ ਬਾਰੇ ਬੋਲ।
ਹਾਂ ਹਾਂ, ਧੁਰੰਦਰ ਬਾਰੇ ਵੀ, ਹਾਂਜੀ ਹਾਂ, ਧੁਰੰਦਰ ਦਾ ਟੀਜ਼ਰ ਆ, ਰੌਲਾ ਪੈ ਜਾਣਾ ਉਹਦੇ ਤੇ, ਥੋੜਾ ਜਿਹਾ ਤਾਂ ਪੈ ਗਿਆ, ਪਰ ਇਸ ਨੂੰ ਕੱਟ ਕੇ ਕਲਿੱਪ ਨਾ ਬਣਾਇਓ। ਮੈਂ ਪਹਿਲਾਂ ਕਹਤਾ ਸੀ ਕਿ ਇਹਦੇ ਤੇ ਰੌਲਾ ਪੈ ਗਿਆ ਸੀ ਤੇ ਰੌਲਾ ਪੈ ਗਿਆ, ਮੈਂ ਕਿਹਾ ਇਹਦੇ
ਇਹ ਵੀ ਕਲਿੱਪ 'ਚ ਹੀ ਲੱਗਣਾ ਨਾਲ।
ਇਹਨਾਂ ਨੇ ਪੁੱਛਿਆ ਵੀ ਤਾਂ ਹੀ।
ਤੇ ਰੌਲਾ ਪਊਗਾ, ਉਹ ਪੈ ਗਿਆ। ਇਸ ਕਰਕੇ ਮੈਂ ਕੋਈ ਨੈਗੇਟਿਵ ਗੱਲ ਬੋਲਦਾ ਨਹੀਂ ਹੁੰਦਾ ਭਰਾਵਾ, ਇਸ ਕਰਕੇ ਬਹੁਤ ਸਵਾਦ ਆਇਆ ਮੈਨੂੰ ਉਹਦੇ ਟੀਜ਼ਰ ਦਾ, ਫਿਲਮ ਦੀ ਬਹੁਤ ਉਡੀਕ ਆ ਤੇ ਉਹਦਾ ਰੌਲਾ ਪਊਗਾ।
ਸਤਿ ਸ਼੍ਰੀ ਅਕਾਲ ਜੀ।
Thank you ਵੀਰੇ, ਬਸ ਬਸ ਕਰੋ ਯਾਰ, ਕੁੱਲ ਸਿੱਧੂ ਤੋਂ ਪੁੱਛ।
Sir, last last sir, last last.
ਜੀ ਜੀ,
ਪਹਿਲੇ ਤਾਂ ਸਤਿ ਸ਼੍ਰੀ ਅਕਾਲ, ਚੈਨਲ ਪੰਜਾਬੀ ਠਿਕਾਣਾ ਤੋਂ ਸੁੱਖੀ ਗੱਲ ਕਰ ਰਹੀ ਹਾਂ।
ਸਤਿ ਸ਼੍ਰੀ ਅਕਾਲ ਜੀ। ਜੀ ਜੀ।
ਕੁੱਲ ਮੈਮ, ਤੁਹਾਡੇ ਨਾਲ ਜਦੋਂ ਇੰਟਰਵਿਊ 'ਚ ਗੱਲ ਹੋਈ ਸੀ, ਅਹ ਤੁਹਾਨੂੰ ਕਿਹਾ ਸੀ ਵੀ ਅਹ ਸ਼ਹਿਨਸ਼ਾਹ ਬਣਦੀ ਹੈ, ਬਾਦਸ਼ਾਹ ਬਣਦੀ ਹੈ, ਤੇ ਅੱਜ daaro ਆਈ ਹੈ। ਅਹ ਜਦੋਂ ਸਕਰੀਨ ਤੇ ਅੱਜ ਦੇਖਿਆ, ਵਾਕਈ ਉਹ ਐਨਰਜੀ ਜਿਹੜੀ ਇੱਕ ਔਰਤ ਦੇ ਕਿਰਦਾਰ ਨੂੰ ਚਾਹੀਦੀ ਹੈ, ਉਹ ਗਿੱਲ ਸਰ ਨੇ ਜਿਹੜੀ ਅਹ ਤੁਹਾਨੂੰ ਦਿੱਤੀ ਹੈ, ਉਹ ਕਮਾਲ। ਸੋ ਜਿੰਨੀ ਤਾਰੀਫ ਕੀਤੀ ਜਾਵੇ ਤੁਹਾਡੇ ਕਿਰਦਾਰ ਦੀ, ਤੁਸੀਂ ਜਿਹੜਾ ਉਹ ਸਟਰੋਂਗ ਮੈਸੇਜ ਆਪਣੇ ਥਰੂ ਕੁੜੀਆਂ ਨੂੰ ਦੇਣਾ ਚਾਹੁੰਦੇ ਹੋ, ਸੁਸਾਇਟੀ ਨੂੰ ਦੇਣਾ ਚਾਹੁੰਦੇ ਹੋ, ਅਹ ਜਿਹੜੇ ਆਉਣ ਵਾਲੇ ਐਪੀਸੋਡਸ ਦੇ ਵਿੱਚ ਸਾਨੂੰ ਮਿਲੇਗਾ।
Thank you.
ਸੋ ਬਹੁਤ ਸੋਹਣਾ ਲੱਗਿਆ ਦੇਖ ਕੇ। ਮੈਂ ਗਿੱਲ ਸਰ ਨੂੰ ਇਹ ਪੁੱਛਣਾ ਚਾਹਾਂਗੀ, ਸਰ, ਕੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਮੁੱਖ ਰੱਖ ਕੇ ਕੁੜੀਆਂ ਨੂੰ ਇਦਾਂ ਦੇ ਵਿਸ਼ਿਆਂ ਦੇ ਉੱਤੇ, ਹੋਰ ਵਧੀਆ ਵਿਸ਼ਿਆਂ ਦੇ ਉੱਤੇ।
ਬਿਲਕੁਲ ਬਿਲਕੁਲ ਜੀ, ਮੇਰੇ ਕੋਲੇ ਕਾਫੀ ਵਿਸ਼ੇ ਨੇ। ਇਹ ਗੱਲ ਆਪਣੀ ਕਿਸੇ ਨਾ ਕਿਸੇ ਪ੍ਰੋਡਿਊਸਰ ਤੱਕ ਵੀ ਪਹੁੰਚਣੀ ਚਾਹੀਦੀ ਹੈ। ਮੇਰੇ ਕੋਲੇ ਬਹੁਤ ਵਿਸ਼ੇ ਨੇ ਤੇ ਮੇਰੇ ਕੋਲੇ kableone ਪ੍ਰੋਡਿਊਸਰ ਵੀ ਆ, ਇਸ ਕਰਕੇ ਉਹ ਆਪਾਂ ਬਣਾਵਾਂਗੇ। ਮਤਲਬ ਹਰੀ ਝੰਡੀ ਹੈਗੀ ਆ ਮੈਨੂੰ, ਤੇ ਮੈਨੂੰ ਚੰਗਾ ਲੱਗਦਾ ਬਣਾਉਣਾ। ਮੈਨੂੰ ਇਦਾਂ ਦਾ ਸ- ਮੈਨੂੰ ਚੰਗਾ ਲੱਗਦਾ ਨੇ। ਮੈਂ ਹਮੇਸ਼ਾ ਹੀ ਕਹਿਣਾ ਹੁੰਦਾ, ਮੈਂ ਚਾਰ ਮਾਵਾਂ 'ਚ ਪਲਿਆ, ਮੇਰੀ ਮਾਂ, ਮੇਰੀ ਮਾਸੀ, ਮੇਰੀਆਂ ਦੋ ਵੱਡੀਆਂ ਭੈਣਾਂ। ਇਸ ਕਰਕੇ ਔਰਤਾਂ ਬਾਰੇ ਮੇਰਾ ਇੱਕ ਅਲੱਗ ਨਜ਼ਰੀਆ ਹੈ ਔਰ ਮੈਂ ਚਾਹੁੰਦਾ ਕਿ ਮੈਂ ਸਿਨੇਮਾ ਦੇ ਵਿੱਚ ਉਹਨੂੰ ਹਮੇਸ਼ਾ ਪ੍ਰਗਟ ਕਰਦਾ ਰਹਾਂ ਜੀ।
Okay ji, thank you so much everybody, thank you so much.
Thank you ਜੀ, thank you. ਸਾਡੀ Sorry caste ਵੱਲੋਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
Thank you so much. Thank you so much. So yes, ਇਦਾਂ ਹੀ ਸਕਸੈਸਫੁਲ ਤੁਸੀਂ ਹੁੰਦੇ ਰਹੋ, ਇਦਾਂ ਹੀ ਸਕਸੈਸ ਮਿਲਦੀ ਰਹੇ। ਸੋ daaro ਦੇਖਣ ਲਈ ਤੁਹਾਨੂੰ kableone subscribe ਕਰਨਾ ਹੈ, ਬਾਕੀ ਸਾਰੇ ਐਪੀਸੋਡ ਦੇਖਣ ਲਈ।
ਬਸ ਇਹ ਵੀਰ ਬਣ ਕੇ ਛੇ ਐਪੀਸੋਡ ਜ਼ਰੂਰ ਦੇਖਿਓ। ਤੁਹਾਨੂੰ ਆਪ ਨੂੰ ਹੀ ਲੱਗਿਆ ਹੋਣਾ ਕਿ ਕੁਝ ਅੱਗੇ ਵੀ ਦੇਖਣਾ ਚਾਹੀਦਾ, ਇਸ ਕਰਕੇ ਦੇਖਿਓ ਜ਼ਰੂਰ, ਕਿਉਂਕਿ ਅਗਲੇ ਮਹੀਨੇ ਫਿਰ ਆਪਾਂ ਸੁੱਖਾ ਰੇਡਰ ਆ ਰਿਹਾ ਤੇ ਉਦੋਂ ਅਗਲੇ ਮਹੀਨੇ ਰਾਜਧਾਨੀ ਆ ਰਹੀ ਹੈ। ਓਕੇ।